ਸਤਿ ਸ਼੍ਰੀ ਅਕਾਲ, ਮੈਂ ਸੁਖਵੀਰ ਕੌਰ ਤੇ ਤੁਸੀਂ ਦੇਖ ਰਹੇ ਹੋ aone punjabi tv। ਅੱਜ ਜੋ ਅਸੀਂ ਗੱਲਬਾਤ ਕਰਾਂਗੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਮੁਹਿੰਮ ਬਾਰੇ। ਤੇ ਇਸ ਦੇ ਨਾਲ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਪਹੁੰਚੇ ਨੇ ਸਾਬਕਾ ਐਗਰੋ ਚੇਅਰਮੈਨ ਰਣਧੀਰ ਸਿੰਘ ਰੱਖੜਾ ਜੀ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ aone Punjabi channel ਦੇ ਸਾਰੇ ਸਰੋਤਿਆਂ ਦਾ ਅਤੇ ਤੁਹਾਡੀ ਟੀਮ ਦਾ ਸਭ ਤੋਂ ਪਹਿਲਾਂ ਫਤਿਹ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਜੀ। ਸਰ, ਸਭ ਤੋਂ ਪਹਿਲਾਂ ਸਾਡਾ ਸਵਾਲ ਇਹ ਹੈ ਜਿਹੜਾ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਵੀ ਚੱਲ ਰਿਹਾ, ਜਿਹੜੀ ਕਿ ਤੁਹਾਡੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੈ ਤੇ ਉਸ ਭਰਤੀ ਦੀ ਮੁਹਿੰਮ ਹੈ ਜਿਹੜੀ, ਉਹ ਤੁਹਾਨੂੰ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ?
ਇਸ ਤਰ੍ਹਾਂ ਹੀ ਜੋ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਬੀਲ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਹੁਕਮਨਾਮਾ ਸੁਣਾਇਆ ਗਿਆ ਸੀਗਾ, ਉਹਦੇ 'ਚ ਇੱਕ ਮਤ ਇਹ ਵੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ, ਉਹਦਾ ਮੁੜ ਉਭਾਰ ਲਿਆਉਣ ਲਈ, ਕਿਉਂਕਿ ਜੋ ਪੁਰਾਣੀ ਲੀਡਰਸ਼ਿਪ ਹੈ, ਪੁਰਾਣੀ ਲੀਡਰਸ਼ਿਪ ਮਤਲਬ ਸਮਝ ਜਿਹੜਾ ਸਮਾਂ ਲੀਡਰਸ਼ਿਪ ਖੜ੍ਹੀ ਸੀ ਸਮੇਤ ਸੁਖਬੀਰ ਸਿੰਘ ਬਾਦਲ ਵੀ, ਉਹ ਲੀਡਰਸ਼ਿਪ ਨੈਤਿਕ ਤੌਰ 'ਤੇ ਆਪਣਾ ਆਧਾਰ ਗੁਆ ਚੁੱਕੀ ਹੈ।
ਜੀ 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 ਹੂੰ ਜੀ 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 ਜੀ
ਇਹ 7 ਮੈਂਬਰੀ ਕਮੇਟੀ, ਭਰਤੀ ਕਮੇਟੀ ਬਣਾਈ ਗਈ ਸੀ।
ਜੀ
ਇਹ ਕਮੇਟੀ ਨਵੇਂ ਮੈਂਬਰਸ਼ਿਪ ਭਰ ਕੇ, ਡੈਲੀਗੇਟ ਬਣਾ ਕੇ, ਨਵੀਂ ਲੀਡਰਸ਼ਿਪ ਉਭਾਰ ਕੇ ਮੁੜ ਸੁਰਜੀਤੀ ਲਈ ਅਕਾਲੀ ਦਲ ਦੀ 6 ਮਹੀਨੇ ਦੇ ਅੰਦਰ ਅੰਦਰ ਚੋਣਾਂ ਕਰਾ ਕੇ ਅਕਾਲੀ ਦਲ ਦੀ ਮੁੜ ਸੁਰਜੀਤੀ ਕਰੇ।
ਜੀ ਜੀ ਜੀ। ਇੱਕ ਸਾਡੇ ਦਰਸ਼ਕਾਂ ਦਾ ਹੋਰ ਵੀ ਵੱਡਾ ਸਵਾਲ ਹੈ, ਕਹਿੰਦੇ ਨੇ ਕਿ ਜਿਹੜੇ ਸੁਖਬੀਰ ਬਾਦਲ ਨੇ, ਜਿਵੇਂ ਕਿ ਲੱਖਾਂ ਦੀ ਜਿਹੜੀ ਭਰਤੀ ਸੀ ਉਹ ਝੂਠੇ ਪਰਚੇ ਜਿਹੜੇ ਨੇ ਭਰ ਕੇ ਉਹਨਾਂ ਨੂੰ ਕੀਤੀ ਗਈ ਸੀ, ਤੇ ਲੋਕਾਂ ਦੇ ਸ਼ੰਕਾ ਮਨ ਦੇ ਵਿੱਚ ਜਿਹੜੀ ਤੁਹਾਡੀ ਭਰਤੀ ਹੈ ਕਿ ਉਹ ਵੀ ਇਹ ਝੂਠੇ ਜਾਲੀ ਪਰਚੇ ਭਰ ਕੇ ਹੀ ਕੀਤੀ ਜਾ ਰਹੀ ਹੈ?
ਇਹ ਮੈਡਮ ਸਾਡੇ ਕਹਿਣ ਦੀ ਗੱਲ ਨਹੀਂ ਹੈ, ਇਹ ਤਾਂ ਜੋ ਹੁਕਮਨਾਮਾ ਹੋਇਆ ਉਹ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜੋ ਹੁਕਮਨਾਮਾ ਸੁਣਾਇਆ ਹੈ, ਉਹਦੇ ਵਿੱਚ ਹੀ ਮੱਦ ਪਾਈ ਹੋਈ ਹੈ ਵੀ ਜਿਹੜੀ ਇਹ ਭਰਤੀ ਹੋਵੇ ਇਹ ਅਥੈਂਟਿਕ ਵੀ ਹੋਵੇ, ਆਧਾਰ ਕਾਰਡ ਦੀ ਕਾਪੀ ਜਾਂ ID proof ਜੋ ਮਰਜ਼ੀ ਹੈ ਉਹ ਲਾ ਕੇ ਵਿੱਚ ਭਰਿਆ ਜਾਵੇ ਤਾਂ ਕਿ ਸਹੀ ਸਾਬਤ ਹੋ ਸਕੇ।
ਜੀ ਜੀ ਹੂੰ ਜੀ ਜੀ ਹੂੰ ਜੀ ਜੀ ਜੀ
ਉਹ ਅਸੀਂ ਜੋ ਪਰਚੀਆਂ ਛਪਾਈਆਂ ਨੇ ਉਹਦੇ ਵਿੱਚ ਬਕਾਇਦਾ ਮੋਬਾਇਲ ਨੰਬਰ ਦਾ ਵੀ ਕਾਲਮ ਹੈਗਾ, ਆਧਾਰ ਕਾਰਡ ਦਾ ਵੀ ਕਾਲਮ ਹੈਗਾ, ਉਹ ਅਸੀਂ ਨਾਲ ਲੈ ਰਹੇ ਹਾਂ।
ਜੀ ਜੀ ਜੀ
ਜੇ ਕੋਈ ਬੰਦਾ ਉਹ ਬਿਨਾਂ ਭਰੇ, ਆਪਣਾ ਆਧਾਰ ਕਾਰਡ ਨੰਬਰ ਬਿਨਾਂ ਭਰੇ ਕੋਈ ਫਾਰਮ ਭਰੂਗਾ ਤਾਂ ਉਹ ਮੰਨਿਆ ਨਹੀਂ ਜਾਏਗਾ,
ਜੀ ਜੀ ਹਾਂਜੀ ਜੀ, ਰਿਜੈਕਟ ਕਰ ਦਿੱਤਾ ਜਾਏਗਾ।
ਰਿਜੈਕਟ ਕਰਤਾ ਜਾਏਗਾ ਕਮੇਟੀ ਵੱਲੋਂ।
ਜੀ। ਤੇ ਇੱਕ ਸਭ ਤੋਂ ਵੱਡਾ ਸਵਾਲ ਹੋਰ ਵੀ ਖੜਾ ਹੁੰਦਾ, ਜਿਵੇਂ ਕਿ ਪੰਜਾਬ ਦੇ ਲੋਕ ਨੇ ਜਿਨ੍ਹਾਂ ਦਾ ਕਿ ਵਿਸ਼ਵਾਸ ਇੱਕ ਪ੍ਰਕਾਸ਼ ਸਿੰਘ ਬਾਦਲ ਦੇ ਚਿਹਰੇ ਨਾਲ ਬਣਿਆ ਹੋਇਆ ਸੀ, ਪਰਿਵਾਰ ਦੇ ਉੱਪਰ ਜਿਵੇਂ ਆਪਾਂ ਕਹਿ ਲਈਏ ਵੀ ਵਿਸ਼ਵਾਸ ਬਣਿਆ ਹੁੰਦਾ ਪੋਲੀਟੀਕਲ ਨੂੰ ਲੈ ਕੇ, ਉਵੇਂ ਹੀ ਮੁੜ ਉਹਨਾਂ ਦੇ ਪੁੱਤਰ ਦੇ ਉੱਪਰ ਲੋਕਾਂ ਨੇ ਇੱਕ ਵਿਸ਼ਵਾਸ ਕੀਤਾ ਸੀ ਕਿ ਤੁਹਾਡੀ ਕਮੇਟੀ ਜਦੋਂ ਜਾਂ ਤੁਹਾਡੀ ਕਮੇਟੀ ਬਣਦੀ ਹੈ ਜਾਂ ਇਹ ਅੱਗੇ ਇਲੈਕਸ਼ਨ ਦੇ ਵਿੱਚ ਜਿੱਤਦੀ ਹੈ ਤੇ ਤੁਹਾਡੀ ਕਮੇਟੀ ਨੂੰ ਲੋਕ ਕਿਹੋ ਜਿਹਾ ਹੁੰਗਾਰਾ ਦੇਣਗੇ, ਜਾਂ ਲੱਗਦਾ ਵੀ ਲੋਕਾਂ ਨੂੰ ਵੀ ਇਹ ਲੋਕ ਵੀ ਸਾਡੇ ਨਾਲ ਖੜਨਗੇ, ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ ਦੇ ਲਈ ਬਹੁਤ ਹਿੱਤ ਦੇ ਵਿੱਚ ਖੜੇ ਸੀ ਅਤੇ ਸਾਰਿਆਂ ਦੇ ਲਈ ਉਹਨਾਂ ਨੇ ਇੱਕ ਭਰਵੇਂ ਹੁੰਗਾਰੇ ਦੇ ਵਿੱਚ ਕੰਮ ਕੀਤਾ ਸੀਗਾ?
ਨਹੀਂ, ਮੈਂ ਤੁਹਾਡੀ ਗੱਲ ਇਸ ਨਾਲ ਡਿਫਰ ਕਰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੇ ਪਰਿਵਾਰ ਦੇ ਮੈਂਬਰਾਂ ਨਾਲ ਲੋਕ ਖੜ੍ਹੇ, ਠੀਕ ਹੈ।
ਜੀ। ਜੀ।
ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਬਣੇ, ਚੰਗੇ ਕੰਮ ਵੀ ਕੀਤੇ, ਕੋਈ ਸ਼ੰਕਾ ਨਹੀਂ ਹੈ, ਪਰੰਤੂ ਉਹਦੇ ਪੁੱਤਰ ਨੇ ਜੋ ਗੁਲ ਖੰਡਾਏ ਨੇ, 2017 ਦੀ ਚੋਣ ਦੇਖ ਲਓ, 19 ਦੇਖ ਲਓ, 22 ਦੇਖ ਲਓ, 24 ਦੀ ਜ਼ਬਾਨ 'ਤੇ ਜ਼ਬਤਾ ਹੋਈਆਂ ਅਤੇ ਫੇਰ ਨਹੀਂ ਸਮਝੇ।
ਜੀ। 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 ਹਾਂਜੀ। ਜੀ, ਬਿਲਕੁਲ, 22 ਦੇਖ ਲਓ। ਹੂੰ।
ਤਿੰਨ MLA ਰਹਿ ਗਏ, ਤਿੰਨ 'ਚੋਂ ਦੋ ਭੱਜ ਗਏ, ਇੱਕ ਰਹਿ ਗਿਆ, ਅਤੇ ਉਹਦਾ ਲੋਕਾਂ ਦਾ ਆਧਾਰ ਕਿੱਥੇ ਰਹਿ ਗਿਆ?
ਹੂੰ। ਜੀ। ਜੀ। ਹੂੰ।
ਇਹ ਤਾਂ ਇੱਕ ਅੜੀ ਨਾਮ ਮਾਇਨਾ ਮਾਨੂੰ ਵਾਲੀ ਗੱਲ ਹੈ। ਅਤੇ ਜਿਹੜੀ ਗੱਲ ਤੁਸੀਂ ਗੱਲ ਕਰਦੇ ਵੀ ਲੋਕਾਂ ਦਾ ਹੁੰਗਾਰਾ ਕਿਵੇਂ ਮਿਲੇਗਾ, ਹੁੰਗਾਰੇ ਦਾ ਭਰਤੀ ਤੋਂ ਸਾਫ਼ ਸੰਕੇਤ ਨੇ ਕਿ ਪੰਜ ਮੈਂਬਰੀ ਕਮੇਟੀ ਨੇ, ਪਹਿਲਾਂ ਤਾਂ ਬਦਕਿਸਮਤੀ ਇਹ ਹੈ ਕਿ ਸੱਤ ਮੈਂਬਰੀ ਕਮੇਟੀ ਬਣੀ।
ਹੂੰ। ਜੀ।
ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹੜੀ ਮਜਬੂਰੀ ਹਿੱਤ ਅਸਤੀਫਾ ਦਿੱਤਾ, ਉਹ ਸਾਨੂੰ ਹਾਲੇ ਸਮਝ ਨਹੀਂ ਆਇਆ।
ਹੂੰ। ਹੂੰ।
ਜਦੋਂ ਅਸਤੀਫਾ ਦੇਣਾ ਸੀਗਾ ਫਿਰ ਪ੍ਰਧਾਨਗੀ ਕਿਉਂ ਸਾਂਭ ਲਈ, ਕਮੇਟੀ ਦਾ ਪ੍ਰਧਾਨਗੀ ਛੱਡਤੀ, ਐਜੀ ਦੁਬਾਰੇ ਸਾਂਭ ਲਈ, ਚਲੋ ਉਹਨਾਂ ਦਾ ਕੰਮ ਹੈ।
ਜੀ। ਬਿਲਕੁਲ। ਜੀ। ਹੂੰ।
ਅਤੇ ਪਹਿਲਾਂ 62 ਦਿਨ ਮੀਟਿੰਗ ਨਾ ਬੁਲਾਈ, ਉਹ ਡਿਲੇ ਕਰਤਾ।
ਹੂੰ।
ਜਦੋਂ ਮੀਟਿੰਗ ਹੋਣ ਤੋਂ ਬਾਅਦ ਹੁਣ ਇੱਕ ਮਹੀਨਾ ਹੋਇਆ 18 ਤਰੀਕ ਨੂੰ ਭਰਤੀ ਦਾ, ਕਿ ਪੰਜ ਮੈਂਬਰੀ ਕਮੇਟੀ ਨੇ ਸਮੀਖਿਆ ਕੀਤੀ ਹੈ, 20,14,000 ਔਨ ਰਿਕਾਰਡ ਸਾਡੇ ਫਾਰਮ ਲੋਕਾਂ ਕੋਲ ਚਲੇ ਗਏ ਨੇ,
ਜੀ। ਜੀ। ਹੂੰ। ਜੀ।
6 ਤੋਂ 7 ਲੱਖ ਦੀ ਹੋਰ ਡਿਮਾਂਡ ਹੈ।
ਹੂੰ।
ਇਹ ਕਹਿੰਦੇ ਨੇ ਸਾਡੀ 27 ਲੱਖ ਭਰਤੀ ਹੋਈ ਹੈ ਬਾਦਲ ਵਾਲੇ, ਤੁਸੀਂ ਕਹਿੰਦੇ ਲੱਖਾਂ ਦੀ ਭਰਤੀ ਹੁੰਦੀ ਹੋਈ ਹੈ, 27 ਲੱਖ ਦੀ ਭਰਤੀ ਉਹ ਔਨ ਰਿਕਾਰਡ ਕਹਿੰਦੇ ਨੇ, ਉਹਦੇ ਪੈਸੇ ਵੀ ਦਿਖਾ ਰਹੇ ਨੇ।
ਜੀ। ਜੀ। ਜੀ।
ਉਹ ਕਿਵੇਂ ਹੋਈ ਹੈ, ਕਿਵੇਂ ਉਹ ਤਾਂ ਲੋਕ ਦੱਸ ਦੇਣਗੇ, ਕਿਵੇਂ ਲੋਕਾਂ ਦੇ ਪਰਚੇ ਫੜਿਆ ਗਈਆਂ, ਕਿਤੇ ਵੋਟਰ ਦੇ ਕੋਠੇ 'ਤੇ ਖੜ੍ਹੇ ਵੋਟਰ ਸੂਚੀ ਰੱਖੀ ਆ, ਉੱਥੋਂ ਫਾਰਮ ਭਰ ਰਹੇ ਨੇ, ਕੋਈ ਪੈਸੇ ਜਮ੍ਹਾਂ ਕਰਾ ਲਏ।
ਹੂੰ। ਜੀ। ਹੂੰ। ਹੂੰ। ਹੂੰ।
ਪਰ ਜੇ ਉਹਨਾਂ ਦਾ ਰਿਕਾਰਡ ਹੈਗਾ 27,000 ਡੈਲੀਗੇਟ ਬਣਦਾ ਜੇ 27 ਲੱਖ ਦੀ ਭਰਤੀ ਹੋਵੇ, 100 ਦੀ ਕਾਪੀ ਨਾਲ ਇੱਕ ਡੈਲੀਗੇਟ ਬਣਦਾ।
ਜੀ। ਜੀ। ਹੂੰ।
ਅਤੇ ਪ੍ਰੋਸੈਸ ਤਾਂ ਇਹ ਹੁੰਦਾ ਕਿ ਪਹਿਲਾਂ ਡੈਲੀਗੇਟ ਬਣਦੇ ਨੇ, ਫਿਰ ਡੈਲੀਗੇਟ ਪਹਿਲਾਂ ਸਰਕਲ ਦਾ ਪ੍ਰਧਾਨ ਚੁਣਦੇ ਨੇ, ਫਿਰ ਸਰਕਲਾਂ ਵਿੱਚ ਡੈਲੀਗੇਟ ਜ਼ਿਲ੍ਹੇ ਜਾਂਦੇ ਨੇ, ਫਿਰ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ ਜਾਂਦਾ, ਫਿਰ ਜ਼ਿਲ੍ਹੇ ਪ੍ਰਧਾਨ ਬਣਨ ਤੋਂ ਬਾਅਦ ਫਿਰ ਪੰਜਾਬ ਦੇ ਡੈਲੀਗੇਟ ਬਣਦੇ ਨੇ, ਫਿਰ ਪੰਜਾਬ ਦਾ ਪ੍ਰਧਾਨ ਬਣਦਾ।
ਹੂੰ। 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 ਜੀ।
ਇੱਥੇ ਹੋਇਆ ਉਲਟ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਡੈਲੀਗੇਟ ਚੁਣ ਲਏ, ਆਪ ਹੀ ਉਹਨੇ ਡੈਲੀਗੇਟ ਤੋਂ ਪ੍ਰਧਾਨ ਬਣ ਗਏ।
ਹੂੰ। ਹੂੰ। ਪ੍ਰਧਾਨ ਬਣ ਗਏ।
ਇਹ ਤਾਂ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨਾ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਉਹ, ਨਾ ਉਹ ਧੜੇ ਦੇ ਪ੍ਰਧਾਨ ਬਣੇ ਨੇ।
ਹੂੰ।
ਉਹਦਾ ਮੈਂ ਸਮਝਦਾ ਜਿਸ ਤਰ੍ਹਾਂ ਇੱਕ ਟੱਬਰ ਦੀ ਲਾਣੇਦਾਰੀ ਹੁੰਦੀ ਹੈ ਨਾ, ਉਹ ਇੱਕ ਟੱਬਰ ਦੇ ਲਾਣੇਦਾਰ ਬਣੇ ਨੇ, ਲਾਣੇਦਾਰੀ ਦੁਬਾਰੇ ਮੁੜ ਕੇ ਲਈ ਹੈ।
ਜੀ। ਹੂੰ। ਬਿਲਕੁਲ। ਲਾਣੇਦਾਰ।
ਆ ਪਹਿਲੇ ਲਾਣੇਦਾਰ ਉਹੀ ਸੀਗੇ, ਹੁਣ ਵੀ ਉਹੀ ਬਣ ਗਏ, ਕੋਈ ਫਰਕ ਨਹੀਂ ਸੀਗਾ।
ਜੀ। ਜੀ। ਜੀ।
ਇਸ ਕਰਕੇ ਹੁੰਗਾਰਾ ਜੋ ਲੋਕਾਂ ਦਾ ਮਿਲ ਰਿਹਾ ਹੈ ਪਟਿਆਲੇ ਜ਼ਿਲ੍ਹੇ 'ਚ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੀ ਡੇਟ ਤੱਕ ਇਕੱਲੇ ਪਟਿਆਲੇ ਜ਼ਿਲ੍ਹੇ 'ਚ 2 ਲੱਖ ਤੋਂ ਉੱਪਰ ਪਰਚੀਆਂ ਪਹੁੰਚ ਗਈਆਂ ਵਰਕਰਾਂ ਕੋਲ।
ਹੂੰ। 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 ਹੂੰ।
ਆਹ ਸੀਜ਼ਨ ਚੱਲਦਾ, 5-4 ਦਿਨ ਵੇਟ ਕਰੋ। ਬਹੁਤ ਵੱਡੀ ਪੱਧਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਸਾਨੂੰ ਵਿਦੇਸ਼ਾਂ ਵਿੱਚ ਬਹੁਤ ਫੋਨ ਆ ਰਹੇ ਨੇ।
ਹੂੰ।
ਬਹੁਤ ਜਲਦੀ ਅਸੀਂ ਔਨਲਾਈਨ ਵੀ ਭਰਤੀ ਸ਼ੁਰੂ ਕਰਨ ਲੱਗੇ ਹਾਂ, ਉਹਦੇ ਨਾਲ ਵੀ ਆਧਾਰ ਕਾਰਡ ਦਾ ਅਸੀਂ ਪ੍ਰੋਵੀਜ਼ਨ ਰੱਖਾਂਗੇ ਤਾਂ ਕਿ ਭਰਤੀ ਜਾਅਲੀ ਨਾ ਹੋ ਸਕੇ।
ਜੀ। ਪਰ ਤੁਹਾਨੂੰ ਇੱਥੇ ਇਹ ਨਹੀਂ ਲੱਗਦਾ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਚਿਹਰਾ ਆ ਜਾਂਦਾ ਤੇ ਉੱਥੇ ਪੰਜ ਮੈਂਬਰੀ ਕਮੇਟੀ ਥੋੜੀ ਫਿੱਕੀ ਪੈ ਜਾਂਦੀ ਹੈ?
ਨਹੀਂ, ਇਹ ਤੁਹਾਨੂੰ ਲੱਗਦਾ ਹੋਣਾ ਜਾਂ ਲੋਕਾਂ ਨੂੰ ਲੱਗਦਾ? ਜੇ ਲੋਕਾਂ ਨੂੰ ਲੱਗਦਾ ਹੁੰਦਾ ਫਿਰ ਸਾਡੀ ਭਰਤੀ ਦੇ ਲੋਕਾਂ ਉਤਸ਼ਾਹ ਕਿਉਂ ਹੁੰਦਾ?
ਹੂੰ।
ਜੇ
ਪਰ ਜੇਕਰ ਤੁਹਾਡਾ ਸਵਾਲ ਵਿੱਚ ਹੈ, ਮਾਫ ਕਰਨਾ, ਪਰ ਜੇਕਰ ਅਸੀਂ ਇੱਕ ਪਛੜੇ ਏਰੀਏ ਦੇ ਵਿੱਚ ਜਾਈਏ ਜਾਂ ਇੱਕ ਪਿੰਡਾਂ ਦੇ ਵਿੱਚ ਜਾਈਏ, ਕਸਬਿਆਂ ਦੇ ਵਿੱਚ ਜਾਈਏ, ਕਿਉਂਕਿ ਅਸੀਂ ਅਕਸਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਤਾਂ ਉਹਨਾਂ ਦੇ ਵਿੱਚੋਂ ਇੱਕ ਵਿਸ਼ਵਾਸ ਇਹੀ ਹੁੰਦਾ ਵੀ ਸੁਖਬੀਰ ਸਿੰਘ ਬਾਦਲ। ਪੰਜ ਮੈਂਬਰੀ ਕਮੇਟੀ ਨੂੰ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਕਿ ਪਹਿਚਾਣ ਦੇ ਵਿੱਚ ਉਹਨੇ ਨਹੀਂ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਚਿਹਰਾ ਸਾਹਮਣੇ ਆਇਆ ਤੇ ਉਹ ਇੱਕ ਪਰਿਵਾਰ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਸੀ। ਪਰ ਜਿਹੜੀ ਨਵੀਂ ਕਮੇਟੀ ਹੈ, ਪੰਜ ਮੈਂਬਰੀ ਕਮੇਟੀ, ਇਹਨਾਂ ਨੂੰ ਦੁਬਾਰਾ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਵਿੱਚ ਕਿੰਨੀ ਕੁ ਕਾਮਯਾਬ ਰਹੇਗੀ?
ਨਹੀਂ, ਉਹਦਾ ਪੈਰਾਮੀਟਰ ਕੀ ਹੈ ਜੀ ਵਿਸ਼ਵਾਸ ਜਿੱਤਣ ਦਾ? ਜਿਹੜੀ ਭਰਤੀ ਹੋ ਰਹੀ ਹੈ ਉਹੀ ਪੈਰਾਮੀਟਰ ਹੈ ਨਾ ਇੱਕ।
ਜੀ। ਜੀ।
ਜਦੋਂ ਲੋਕਾਂ ਦੇ ਪਿੰਡਾਂ ਜਾ ਰਿਹਾ, ਹੋ ਸਕਦਾ ਕਈ ਇਲਾਕੇ ਨਾ ਪਤਾ ਹੋਵੇ, ਹਰ ਲੋਕਾਂ ਨੂੰ ਘੱਟ ਸਮਝ ਹੋਵੇ, ਮੈਂ ਨਹੀਂ ਸਮਝਦਾ, ਪਰੰਤੂ ਜੋ ਸਿੱਖਾਂ ਵਿੱਚ ਖਾਸ ਤੌਰ 'ਤੇ ਹੁਣ ਤਾਂ ਸਮੁੱਚਤਾ ਦੇ ਵਿੱਚ ਹੀ ਜੋ ਅਕਾਲ ਤਖਤ ਦਾ ਰੁਤਬਾ ਹੈ ਔਰ ਲੋਕ ਉੱਥੇ ਸਤਿਕਾਰ ਨਾਲ ਉਹਦਾ ਸਤਿਕਾਰ ਕਰਦੇ ਨੇ, ਉੱਥੋਂ ਸੁਣਾਏ ਹਰ ਫੈਸਲੇ ਨੂੰ ਹਰ ਸਿੱਖ ਇਲਾਹੀ ਹੁਕਮ ਮੰਨਦਾ ਹੈ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਬਦਕਿਸਮਤੀ ਹੈ ਕਿ ਸੁਖਬੀਰ ਸਿੰਘ ਬਾਦਲ ਜੇ ਰੌਲੇ ਨਾ ਪੈਂਦਾ, ਜੇ ਸੁਖਬੀਰ ਸਿੰਘ ਬਾਦਲ 2 ਤਰੀਕ ਦੇ ਫੈਸਲੇ ਨੂੰ ਲਾਗੂ ਕਰ ਦਿੰਦਾ ਫਿਰ ਸ਼ਾਇਦ ਰੌਲੇ ਨਾ ਪੈਂਦਾ।
ਜੀ।
ਜੇ ਕਮੇਟੀ ਭਰਤੀ ਕਰਨ ਲਈ ਫਿਰ ਸੁਖਬੀਰ ਸਿੰਘ ਬਾਦਲ ਨੂੰ ਕੀ ਇਤਰਾਜ਼ ਸੀ ਜੋ ਪ੍ਰਧਾਨ ਨਾ ਬਣਦਾ?
ਹੂੰ। ਜੀ।
ਜੇ ਲੋਕ ਚਾਹੁੰਦੇ ਤਾਂ ਸੁਖਬੀਰ ਸਿੰਘ ਬਾਦਲ ਦੁਬਾਰਾ ਬਣ ਸਕਦਾ ਸੀ।
ਜੀ। ਹੂੰ। ਇੱਕ ਲੋਕਾਂ ਦਾ ਹੋਰ ਵੀ ਵੱਡਾ ਸਵਾਲ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਘੁਟਾਲੇ ਕਰ ਰਿਹਾ ਸੀ ਜਾਂ ਕਿਸੇ ਚੀਜ਼ ਨੂੰ ਲੈ ਕੇ ਗਲਤ ਕਰ ਰਿਹਾ ਸੀ, ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਇਹਦੇ ਵਿੱਚ ਮੈਂਬਰ ਨੇ, ਉਹ ਹੁਣ ਹੀ ਖੁੱਲ੍ਹ ਕੇ ਕਿਉਂ ਬੋਲ ਰਹੇ ਨੇ? ਪਹਿਲਾਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਗੱਲ ਨੂੰ ਦਬਾਇਆ ਗਿਆ, ਜਾਂ ਫਿਰ ਸਾਰਿਆਂ ਨੇ ਆਪਣੇ ਆਪਣੇ ਕਹਿ ਲਓ ਵੀ ਮਤਲਬ ਕੱਢਣੇ ਸੀ ਜਾਂ ਆਪਣੇ ਕੰਮ ਕਰਵਾਉਣੇ ਸੀ, ਵੀ ਹੁਣ ਹੀ ਕਿਉਂ ਉਸ ਜਿਹੜੀ ਕਮੇਟੀ ਦੀ ਜਿਹੜੀਆਂ ਗੱਲਾਂ ਨੇ ਉਹ ਹੁਣ ਹੀ ਬਾਹਰ ਕਿਉਂ ਆ ਰਹੀਆਂ ਨੇ ਪਾਰਟੀ ਦੀਆਂ?
ਇੱਕ ਨਾ ਮੈਡਮ, ਮੈਂ ਤੁਹਾਨੂੰ ਇੱਕ ਇਹਦੇ 'ਚ ਰੋਕਣਾ ਚਾਹੁੰਦਾ, ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਨੂੰ ਤੁਸੀਂ ਰਲਗੱਡ ਨਾ ਕਰੋ ਇਧਰਲੇ ਪਾਸੇ, ਸਰਕਾਰ ਵਾਲੇ ਪਾਸੇ।
ਜੀ। ਜੀ। ਹੂੰ। ਜੀ।
ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਤਾਂ ਸ਼੍ਰੀ ਅਕਾਲ ਤਖਤ ਤੋਂ ਬਣੀ ਹੋਈ ਹੈ, ਉਹ ਕਿਸੇ ਧਿਰ ਦੀ ਨਹੀਂ ਹੈ, ਉਹ ਤਾਂ ਸਮੁੱਚੇ ਸਮੁੱਚਤਾ ਮਨੁੱਖਤਾ ਦੀ ਉੱਥੋਂ ਬਣੀ ਹੋਈ ਹੈ।
ਜੀ, ਬਿਲਕੁਲ। ਹਾਂ। ਹਾਂਜੀ।
ਉਹਨੂੰ ਅਸੀਂ ਵੀ ਉਸ ਤਰ੍ਹਾਂ ਮੰਨਦੇ ਹਾਂ, ਹਰ ਸਿੱਖ ਉਸ ਤਰ੍ਹਾਂ ਮੰਨਦਾ।
ਜੀ। ਜੀ।
ਜਿਹੜੀ ਗੱਲ ਤੁਹਾਡਾ ਸਵਾਲ ਹੈ ਉਹ ਥੋੜ੍ਹਾ ਡਿਫਰ ਹੈ ਵੀ ਸਰਕਾਰ 'ਚ ਰਹਿੰਦੇ ਹੋਏ ਅਸੀਂ ਵਿੱਚ ਸੀਗੇ, ਅਸੀਂ ਕਿਉਂ ਨਾ ਉਦੋਂ ਬੋਲੇ?
ਹੂੰ। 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 ਹੂੰ।
ਤੁਹਾਡਾ ਕਹਿਣਾ ਮਤਲਬ ਇਹੀ ਹੈ ਨਾ ਜੀ।
ਜੀ, ਬਿਲਕੁਲ।
ਮੇਰੀ ਬੇਨਤੀ ਹੈ, ਜਦੋਂ ਪਰਿਵਾਰ ਦੇ ਵਿੱਚ ਮੰਨ ਲਓ ਚਾਰ ਭਰਾ ਨੇ, ਇੱਕ ਉਹਨਾਂ ਬਾਪ ਹੈ, ਘਰ 'ਚ ਕੋਈ ਮਾੜੇ ਹੇਰਾਫੇਰੀ ਹੁੰਦੀ ਹੈ, ਇੱਕ ਬੰਦਾ ਘੱਟ ਕੰਮ ਕਰਦਾ, ਇੱਕ ਨੂੰ ਘੱਟ ਕੰਮ ਕਰਦੀ ਹੈ, ਦੂਆ ਪਰਿਵਾਰ ਦੇ ਵਿੱਚ ਬੈਠ ਕੇ ਸਮਝਾਉਣ ਦਾ ਬਜ਼ੁਰਗ ਕਰਦੇ ਨੇ ਵੀ ਚਲੋ ਐਂ ਨੇ ਐਂ ਕਰ ਲਓ, ਠੀਕ ਹੋ ਜਾਣਾ, ਅੱਜ ਠੀਕ ਹੋਇਆ, ਕੱਲ੍ਹ ਠੀਕ ਹੋਇਆ।
ਹੂੰ। ਹੂੰ। ਘੱਟ ਕੰਮ ਕਰਦੇ। ਹੂੰ। ਹੂੰ। ਹੂੰ।
ਬਦਕਿਸਮਤੀ ਹੈ ਕਿ 17 ਦੀ ਚੋਣ ਜਦੋਂ ਹਾਰ ਗਏ, ਪਹਿਲੀ ਸਾਡੇ core committee supreme court committee ਹੈ, ਸਭ ਤੋਂ ਵੱਡੀ ਪਾਰਟੀ ਵਿੱਚ ਜਿਹੜੀ ਕਮੇਟੀ ਹੈ ਉਹ ਕੋਰ ਕਮੇਟੀ ਹੈ।
ਹੂੰ। ਹੂੰ। ਜੀ, ਬਿਲਕੁਲ।
ਪਹਿਲਾਂ ਕਦੇ PSC ਹੁੰਦੀ ਸੀ, ਬਾਅਦ 'ਚ ਇਹਨਾਂ ਨੇ ਕੋਰ ਕਮੇਟੀ ਬਣਾ ਲਈ।
ਹੂੰ।
ਚਲੋ ਕੋਰ ਕਮੇਟੀ ਦਾ ਹਰ ਹੁਕਮ ਮੰਨਿਆ ਜਾਂਦਾ।
ਜੀ।
ਪਹਿਲੀ ਕੋਰ ਕਮੇਟੀ ਮੀਟਿੰਗ ਹੋਈ ਸਮੀਖਿਆ ਕਰਨ ਵਾਸਤੇ, ਉਹਦੇ ਵਿੱਚ ਸਭ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ, ਜੋ ਸਾਬਕਾ ਮੰਤਰੀ ਨੇ, ਉਹਨਾਂ ਨੇ ਸੈਂਟਰ ਸਰਕਾਰ ਦੇ ਰਾਜ ਸਭਾ ਦੇ MP ਸੀ, ਉਹਨਾਂ ਨੇ ਕਿਹਾ ਪ੍ਰਕਾਸ਼ ਸਿੰਘ ਬਾਦਲ ਤੋਂ ਜਿਉਂਦੇ ਸੀ, ਉਹ ਮੀਟਿੰਗ ਵਿੱਚ ਹਾਜ਼ਰ ਸੀ।
ਹੂੰ। ਜੀ। ਜੀ। ਹੂੰ। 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 ਜੀ। ਹੂੰ।
ਉਹਨਾਂ ਨੇ ਕਿਹਾ ਵੀ ਆਪਾਂ ਚੋਣਾਂ ਹਾਰ ਗਏ, ਜੇ ਰਾਹੁਲ ਗਾਂਧੀ ਰਿਜ਼ਾਈਨ ਦੇ ਸਕਦਾ ਹੈ, ਪ੍ਰਧਾਨਗੀ ਛੱਡ ਸਕਦਾ ਹੈ, ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡ ਕੇ 6 ਮਹੀਨੇ ਲਈ ਲਾਂਭੇ ਹੋ ਜਾਣਾ ਚਾਹੀਦਾ।
ਹੂੰ। ਜੀ। ਜੀ। ਜੀ, ਬਿਲਕੁਲ।
ਨਾਲ ਉਹਨੇ ਇਹ ਵੀ ਕਹਿਤਾ ਵੀ ਹੁਣ ਨਵੀਂ ਪ੍ਰਧਾਨਗੀ ਆਪਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿਓ ਵੱਡਿਆਂ ਨੂੰ।
ਹੂੰ। ਹੂੰ। ਜੀ।
ਇਹਦੀ ਪ੍ਰੋੜਤਾ ਕਰਤੀ ਰਣਜੀਤ ਸਿੰਘ ਬਰਪਰਾ ਨੇ ਵੀ ਕਰਨਾ ਚਾਹੀਦਾ।
ਹੂੰ।
ਸੁਖਬੀਰ ਸਿੰਘ ਬਾਦਲ ਕਾਗਜ਼ ਸਿੱਟ ਕੇ ਭੱਜ ਗਿਆ ਵੀ ਮੈਂ ਨਹੀਂ ਮੰਨਦਾ।
ਹੂੰ।
ਜਿਹੜਾ ਬੰਦਾ ਆਪਣੇ ਬਾਪ ਨੂੰ ਬਣਾਉਣ ਨੂੰ ਤਿਆਰ ਹੈ ਨਹੀਂ, ਉਹਦੇ ਕੀ ਭਰੋਸਾ ਕਰਨਗੇ ਪੰਜਾਬ ਦੇ ਲੋਕ?
ਮੈਂ ਨਹੀਂ ਮੰਨਦਾ। ਹੂੰ। ਹੂੰ। ਬਿਲਕੁਲ ਜੀ।
ਇਸ ਕਰਕੇ ਮੇਰੀ ਬੇਨਤੀ ਹੈ, ਉਹਦੇ ਜੱਫਾ ਮਾਰੀ ਬੈਠਾ ਮੈਂ ਪ੍ਰਧਾਨਗੀ ਛੱਡਣੀ ਹੈ, ਕੋਈ ਨਹੀਂ ਨਾ ਉਹਦੇ ਨਾਲ ਕੋਈ।
ਹੂੰ। ਹੂੰ। ਹੂੰ।
ਅੱਜ ਦੀ ਡੇਟ 'ਚ ਮੈਨੂੰ ਦੱਸੋ ਕਿਹੜਾ ਨਾਮਵਰ ਲੀਡਰ ਹੈ? ਅੱਜ ਦੋ ਧਰਾਵਾਂ ਦੀ ਗੱਲ ਹੈ।
ਜੀ।
ਇੱਕ ਉਹ ਲੀਡਰ ਨੇ ਸੁਖਬੀਰ ਸਿੰਘ ਬਾਦਲ ਦੀ, ਦੱਸੋ ਕੀ ਕੁਰਬਾਨੀ ਹੈ?
ਜੀ।
ਕੇਵਲ ਇਹੀ ਕੁਰਬਾਨੀ ਹੈ ਨਾ ਵੀ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਆ ਉਹ।
ਪੁੱਤਰ ਹੈ ਜੀ, ਬਿਲਕੁਲ।
ਹੋਰ ਦੱਸੋ, ਇੱਕ ਦਿਨ ਦੀ ਉਹਦੀ ਜੇਲ੍ਹ ਨਹੀਂ ਕੱਟੀ।
ਹੂੰ।
ਤੇ ਇੱਕ ਪਾਸੇ ਜੇਲ੍ਹਾਂ ਕੱਟਣ ਵਾਲੇ, ਕੁਰਬਾਨੀਆਂ ਕਰਨ ਵਾਲੇ, ਡਾਂਗਾਂ ਖਾਣ ਵਾਲੇ, ਜਾਇਦਾਦਾਂ ਕੁਰਕ ਕਰਾਉਣ ਵਾਲੇ ਲੋਕ ਨੇ, ਔਰ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਰੇਤ ਮਾਫੀਆ, ਭੂ ਮਾਫੀਆ ਤੇ ਲੈਂਡ ਮਾਫੀਆ, ਕੇਬਲ ਮਾਫੀਆ, ਉਹ ਲੋਕ ਨੇ, ਉਹ ਇਕੱਠੇ ਹੋਏ ਨੇ।
ਹੂੰ।
ਇਹ ਇੱਕ ਟੋਲਾ ਹੈ, ਕੋਈ ਉਹਨੂੰ ਆਪਾਂ ਕਹੀ ਜਾਣਾ ਵੀ ਸੁਖਬੀਰ ਬਾਦਲ ਦਾ ਚਿਹਰਾ ਹੈ, ਕੋਈ ਚਿਹਰਾ ਨਹੀਂ ਹੈ।
ਹੂੰ।
ਚਿਹਰਾ ਹੋਵੇ ਤਾਂ ਲੋਕ ਨਾਲ ਨਾ ਖੜਨ। ਅੱਜ ਚੰਗਾ ਬੰਦਾ ਮੈਨੂੰ ਇੱਕ ਬੰਦਾ ਨਾਂ ਲੈ ਦਿਓ, ਤੁਸੀਂ ਆਪਣੇ ਇੱਥੇ ਸਟੂਡੀਓ ਬੈਠੇ ਹੋ, ਮੈਨੂੰ ਨਾਂ ਦੱਸੋ ਵੀ ਕਿਹੜਾ ਬੰਦਾ ਉੱਥੇ ਚੰਗਾ ਜਿਹੜਾ ਬੈਠਾ।
ਹੂੰ। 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 ਜੀ, ਬਿਲਕੁਲ। ਤੁਹਾਡਾ ਕਹਿਣਾ ਹੈ ਕਿ ਜੇਕਰ ਸੁਖਬੀਰ ਬਾਦਲ ਘੁਟਾਲੇ ਨਾ ਕਰਦਾ ਤਾਂ ਸ਼ਾਇਦ ਉਹ ਪ੍ਰਧਾਨਗੀ ਤੋਂ ਅਸੀਂ ਉਹਨੂੰ ਲਾਹੁੰਦੇ ਵੀ ਨਾ। ਪਰ ਇੱਕ ਸਵਾਲ ਹੋਰ ਵੀ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵੱਡਾ ਜਿਹੜਾ ਉਹ ਸਾਹਮਣੇ ਆਇਆ, ਉਹ ਕਹਿੰਦੇ ਨੇ ਕਿ ਸੁਰਜੀਤ ਸਿੰਘ ਰੱਖੜਾ ਜਿਹੜੀ ਕਿ ਬੀਜੇਪੀ ਨਾਲ ਮੁਲਾਕਾਤ ਹੋਈ ਸੀ ਪਿਛਲੇ ਦਿਨੀ ਤੁਹਾਡੀ, ਤਾਂ ਵੀ ਉਹਨਾਂ ਦੇ ਨਾਲ ਗੱਠਜੋੜ ਕਰਨਗੇ। ਜੇਕਰ ਤੁਸੀਂ ਗੱਠਜੋੜ ਕਰਦੇ ਹੋ ਤਾਂ ਸੁਖਬੀਰ ਬਾਦਲ ਵੀ ਤੁਹਾਡੇ ਮਗਰੇ ਆਵੇਗਾ। ਜੇਕਰ ਸੁਖਬੀਰ ਬਾਦਲ ਬੀਜੇਪੀ ਨਾਲ ਰਲ ਕੇ ਚੱਲਦਾ, ਕਿ ਸੁਰਜੀਤ ਸਿੰਘ ਰੱਖੜਾ ਜਾਂ ਤੁਹਾਡੀ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਇਹ ਉੱਥੇ ਰਲ ਕੇ ਨਾਲ ਚੱਲੇਗੀ?
ਪਹਿਲੀ ਗੱਲ ਤਾਂ ਮੈਡਮ ਇਹੋ ਜਿਹੀ ਗੱਲ ਕੋਈ ਹੈ ਨਹੀਂ।
ਜੀ।
ਜਿਹੜੀ ਮੁਲਾਕਾਤ ਵਾਲੀ ਗੱਲ ਹੈ, ਮੁਲਾਕਾਤਾਂ ਜਿੰਨੀਆਂ ਮੁਲਾਕਾਤਾਂ ਬਾਦਲ ਦਾ ਟੱਬਰ ਕਰਦਾ ਰਿਹਾ, ਹੋਰ ਕਿਸੇ ਨੇ ਕੀਤੀ ਹੈ ਨਹੀਂ।
ਜੀ। ਹੂੰ।
ਸੁਰਜੀਤ ਸਿੰਘ ਰੱਖੜਾ ਤਾਂ ਇੱਕ ਵਾਰੀ ਮਿਲਿਆ ਹੋਊਗਾ।
ਜੀ।
ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸੁਰਜੀਤ ਸਿੰਘ ਰੱਖੜਾ ਸੁਖਬੀਰ ਸਿੰਘ ਬਾਦਲ ਦੇ ਕਹੇ ਤੋਂ ਗਏ ਸੀ ਜਦੋਂ ਮੀਟਿੰਗ ਕੀਤੀ ਹੈ।
ਜੀ। ਹੂੰ। ਹੂੰ।
ਉਹ ਟਿਕਟਾਂ ਦੀ ਵੰਡ ਦੀ ਗੱਲ ਚੱਲਦੀ ਸੀ ਪਾਰਲੀਮੈਂਟ ਦੀ ਚੋਣ 'ਚ, ਉਹ ਤੋਂ ਬਾਅਦ ਨਹੀਂ ਕਦੇ ਗਏ ਉਹ।
ਜੀ। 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 ਜੀ।
ਦੂਜੀ ਗੱਲ, ਇਹ ਕਿੰਨੇ ਵਾਰੀ ਮਿਲਦੇ ਰਹੇ। ਇਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਸਾਡੀ ਭੈਣ ਵਜ਼ੀਰ ਰਹੀ ਕਈ ਵਾਰੀ, ਹੁਣ ਪਿੱਛੇ ਵਜ਼ੀਰ ਰਹੀ ਹੈ।
ਹੂੰ।
ਜਦੋਂ ਖੇਤੀਬਾੜੀ ਕਾਨੂੰਨ ਆਏ, ਉਦੋਂ ਇਹ ਕਾਨੂੰਨ ਲਾਗੂ ਹੋ ਗਏ, ਹੋਣ ਲੱਗੇ, ਉਦੋਂ ਹਰਿਆਣਾ ਦੇ ਲੋਕਾਂ ਦਾ ਪ੍ਰੈਸ਼ਰ ਵੱਧ ਗਿਆ।
ਹੂੰ। ਜੀ।
ਤੇ ਜਿਹੜੀ ਪ੍ਰਤਾਪ ਬਾਜਵਾ ਵਾਲੀ ਗੱਲ ਹੈ, ਇਹ ਗੱਲ ਸਮਝ ਆਉਂਦੀ ਹੈ ਕਿ ਇਹ ਸਾਰੇ ਲੋਕ ਮਿਲੇ ਹੋਏ ਨੇ, ਇੱਕੋ ਥਾਲੀ ਦੇ ਇਕੱਠੇ ਬੈਠੇ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੀ ਕਾਂਗਰਸ ਨੂੰ ਵੀ ਸੁਖਬੀਰ ਸਿੰਘ ਬਾਦਲ ਸ਼ੂਟ ਕਰਦਾ,
ਹੂੰ। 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 ਜੀ। ਹੂੰ।
ਹੂੰ, ਬਿਲਕੁਲ।
ਉਧਰ ਆਮ ਆਦਮੀ ਪਾਰਟੀ ਨੂੰ ਵੀ ਸ਼ੂਟ ਕਰਦਾ।
ਹੂੰ।
ਜੇ ਕੋਈ ਹੋਰ ਨਵਾਂ ਲੀਡਰ ਆ ਜਾਂਦਾ, ਇਹਨਾਂ ਨੂੰ ਸ਼ੂਟ ਨਹੀਂ ਕਰਦੇ, ਫਿਰ ਤਾਂ ਮੁਕਾਬਲੇ ਨਹੀਂ ਰਹਿਣੇ ਕਿਤੇ।
ਹੂੰ। ਜੀ।
ਜੇ ਸੁਖਬੀਰ ਸਿੰਘ ਬਾਦਲ ਰਹਿੰਦਾ, ਉਹਨੂੰ ਪਤਾ ਵੀ ਕਮਜ਼ੋਰ ਹੈ, ਲੋਕ ਉਹਦਾ ਚਿਹਰੇ ਨੂੰ ਮੰਨਦੇ ਨਹੀਂ ਹਨ, ਤੇ ਉਹ ਤੇ ਸ਼ੂਟ ਕਰਦਾ, ਉਹ ਕਹਿਣਗੇ ਇਹ ਗੱਲਾਂ।
ਹੂੰ। ਹੂੰ। ਜੀ, ਬਿਲਕੁਲ।
ਇਸ ਕਰਕੇ ਇਹ ਤਾਂ ਇਲਜ਼ਾਮਬਾਜ਼ੀ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਮੇਰੀ ਬੇਨਤੀ ਹੈ, ਸਾਡੇ ਸਤਿਕਾਰਯੋਗ ਨੇ, ਸਭ ਤੋਂ ਵੱਡੇ ਨੇ ਉਮਰ 'ਚ, ਤੇ ਉਹ ਆਪਣਾ ਘਰ ਸੰਭਾਲਣ, ਪਹਿਲਾਂ ਕਾਂਗਰਸ ਨੂੰ ਦੇਖ ਲੈਣ, ਸਾਡਾ ਬਾਅਦ 'ਚ ਦੇਖ ਲੈਣਗੇ।
ਹੂੰ। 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 ਜੀ, ਇੱਕ ਬਾਤ ਸੁਖਬੀਰ ਬਾਦਲ ਵੱਲੋਂ ਇੱਕ ਹੋਰ ਵੀ ਬਿਆਨ ਕਿਹਾ ਜਾਂਦਾ, ਕਹਿੰਦੇ ਨੇ ਕਿ ਜਿਹੜੀ ਪੰਜ ਮੈਂਬਰੀ ਧੜਾ ਹੈ ਜਿਹੜਾ ਬਾਦਲ ਧੜੇ ਦੇ ਵਿੱਚੋਂ, ਕਹਿੰਦੇ ਨੇ ਕਿ ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਲੋਕਾਂ 'ਚ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਇਹ ਫੇਕ ਆ, ਹਾਲਾਂਕਿ ਅਕਾਲ ਤਖਤ ਸਾਹਿਬ ਤੋਂ ਇਹਦੇ ਜਿਹੜੇ ਹੁਕਮ ਨੇ ਉਹ ਜਾਰੀ ਹੋਏ ਨੇ। ਤੇ ਤੁਸੀਂ ਸੁਖਬੀਰ ਬਾਦਲ ਨੂੰ ਮਤਲਬ ਕਿ ਇਹਦੇ ਬਦਲੇ ਕੀ ਜਵਾਬ ਦੇਣਾ ਚਾਹੋਗੇ?
ਮੈਂ ਸਮਝਦਾ ਕਿ ਜਿਹੜੇ ਲੋਕ ਇਹ ਗੱਲ ਕਰਦੇ ਨੇ, ਕਰ ਸੁਖਬੀਰ ਸਿੰਘ ਬਾਦਲ ਨੇ ਆਪ ਤਾਂ ਨਹੀਂ ਕਦੇ ਇਹ ਬਿਆਨ ਦਿੱਤਾ, ਉਹਦੇ ਚਹੇਤੇ ਜ਼ਰੂਰ ਕਰਦੇ ਨੇ।
ਹੂੰ। ਹੂੰ। ਜੀ, ਬਿਲਕੁਲ।
ਜਿਹੜੇ ਚਾਰ ਕੇ ਤਿੰਨ ਚਾਰ ਬੰਦੇ ਨੇ ਬੋਲਣ ਵਾਲੇ ਆ, ਝਿੰਜਰ ਹੋਇਆ, ਇੱਕ ਨਵਾਂ ਨਵਾਂ ਉੱਠਿਆ ਇੱਥੋਂ ਮਾਨਸਾ ਕੋਲੋਂ, ਤੇ ਇੱਕ ਦੋ ਹੋਰ ਨੇ, ਮਹੇਸ਼ਨ ਗਰੇਵਾਲ ਹੈ, ਡਾਕਟਰ ਦਲਜੀਤ ਸਿੰਘ ਚੀਮਾ ਹੈ।
ਹੂੰ। ਹੂੰ। ਜੀ। ਹਾਂਜੀ। ਹੂੰ। ਹੂੰ।
ਤੇ ਇਹ ਮਾੜਾ ਮੋਟਾ ਜਿਹੜਾ ਕਹਿੰਦੇ ਨੇ ਵੀ ਪੰਜ ਮੈਂਬਰੀ ਕਮੇਟੀ ਤਾਂ ਬਣੀ ਹੋ ਨਹੀਂ, ਇਹ ਤਾਂ ਦੁਨੀਆ ਨੇ ਦੇਖਿਆ, ਦੁਨੀਆ 'ਚ ਬੱਲੇ ਬੱਲੇ ਹੋਈ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੁਣਾਇਆ।
ਹੂੰ। ਹੂੰ। ਅਕਾਲ ਤਖਤ ਸਾਹਿਬ ਤੋਂ, ਜੀ ਬਿਲਕੁਲ।
ਉਹ ਠੀਕ ਹੈ, ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਮੈਂਬਰੀ ਰਿਜ਼ਾਈਨ ਕਰਤੇ, ਪੰਜ ਮੈਂਬਰੀ ਕਮੇਟੀ ਦਾ ਅਕਾਲ ਤਖਤ ਜਥੇਦਾਰ ਨੇ ਬਾਅਦ 'ਚ ਫਿਰ ਕਿਹਾ ਵੀ ਉਹ ਆਪਣੇ ਕੰਮ ਸ਼ੁਰੂ ਕਰੇ, ਉਹ ਸਟੈਂਡ ਕਰਦੀ ਹੈ।
ਹੂੰ। ਜੀ। ਜੀ। ਹੂੰ।
ਤੇ ਇਹਨਾਂ ਨੂੰ ਹੁਣ ਨਹੀਂ ਦਿਖ ਰਿਹਾ, ਹੋਰ ਇਹਨਾਂ ਨੂੰ ਗੱਲ ਕੋਈ ਲੱਭਦੀ ਨਹੀਂ, ਇਸ ਤਰ੍ਹਾਂ ਦਾ ਭੜੂਸਾ ਲੋਕਾਂ ਪਾਉਣਾ ਚਾਹੁੰਦੇ ਨੇ।
ਹੂੰ।
ਪਰ ਲੋਕ ਬੜੇ ਸਿਆਣੇ ਨੇ, ਸੂਝਵਾਨ ਨੇ, ਲੋਕ ਸਮਝ ਰਹੇ ਨੇ।
ਜੀ। ਹੂੰ।
ਬਹੁਤ ਜਲਦੀ ਸਾਡੇ ਲੀਡਰ ਸਾਹਿਬ, ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ, ਭਾਵੇਂ ਅਯਾਲੀ ਸਾਹਿਬ ਹੋਣ, ਮਨਪ੍ਰੀਤ ਅਯਾਲੀ ਜੀ, ਭਾਵੇਂ ਗੁਰਪ੍ਰਤਾਪ ਵਡਾਲਾ ਜੀ ਹੋਣ, ਤੇ ਭਾਵੇਂ ਸਾਡੇ ਹੋਰ ਲੀਡਰ ਪਾਰਟੀ ਦੇ ਹੋਣ, ਉਹ ਛੇਤੀ ਜਲਦੀ ਵਿਦੇਸ਼ਾਂ ਜਾਣਗੇ, ਭਾਵੇਂ ਅਮਰੀਕਾ ਹੋਵੇ, ਇੰਗਲੈਂਡ ਹੋਵੇ, ਜਰਮਨੀ ਹੋਵੇ, ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਉੱਥੇ ਲੋਕਾਂ ਦੀ ਬਹੁਤ ਡਿਮਾਂਡ ਹੈ, ਉੱਥੇ ਬਹੁਤ ਵੱਡੇ ਪੱਧਰ 'ਤੇ ਭਰਤੀ ਹੋਏਗੀ।
ਹੂੰ। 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 ਜੀ। ਜੀ। ਹੂੰ। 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 ਜੀ। ਜੀ, ਜੇਕਰ ਦੇਖਿਆ ਜਾਵੇ ਪਿੱਛੇ ਬੇਅਦਬੀ ਜਿਹੜੀ ਹੋਈ ਹੈ ਬਰਗਾੜੀ ਦੀ, ਤੇ ਗੁਰੂ ਗ੍ਰੰਥ ਸਾਹਿਬ ਤੇ ਮੁੜ ਤੋਂ ਇਹ ਹਰ ਰੋਜ਼ ਇੱਕ ਤੋਂ ਇੱਕ ਨਵੀਂ ਅਪਡੇਟ ਜਿਹੜੀ ਉਹ ਆਉਂਦੀ ਰਹਿੰਦੀ ਹੈ ਵੀ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੀ ਤੇ ਉਦੋਂ ਜਿਹੜੀ ਇਹਨਾਂ ਨੇ ਕਾਰਗੁਜ਼ਾਰੀ ਜਿਹੜੀ ਕੀਤੀ ਹੈ ਸਰਕਾਰ ਦੇ ਸਮੇਂ ਵੀ, ਇਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਜਿਵੇਂ ਕਹਿ ਲਈਏ ਵੀ ਸੰਭਾਲ ਦੇ ਉੱਤੇ ਜਾਂ ਉਹਨਾਂ ਦੇ ਦੋਸ਼ੀਆਂ ਨੂੰ ਹਲੇ ਤੱਕ ਕੋਈ ਮਤਲਬ ਕਿ ਸਜ਼ਾ ਸੁਣਾਈ ਗਈ ਜਾਂ ਹਲੇ ਤੱਕ ਵੀ ਰੋਕ ਜਿਹੜੀ ਨਹੀਂ ਲੱਗ ਪਾਈ, ਤਾਂ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਹੈ ਜਿਹੜੀ ਇਹ ਲੋਕਾਂ ਦੇ ਮਨਾਂ ਨੂੰ, ਧਰਮ ਨੂੰ ਜਿਹੜੀ ਠੇਸ ਪਹੁੰਚਾਉਣਾ, ਹਾਲਾਂਕਿ ਇਹ ਨਿੰਦਣਯੋਗ ਗੱਲ ਹੈ ਕਿ ਤੁਸੀਂ ਕਿਸੇ ਦੇ ਧਰਮ ਦੇ ਜ਼ਰੀਏ ਕਿਸੇ ਨੂੰ ਸੱਟ ਪਹੁੰਚਾਉਂਦੇ ਹੋ, ਪਰ ਜੇਕਰ ਦੇਖਿਆ ਜਾਵੇ ਅਕਾਲ ਤਖਤ ਸਾਹਿਬ ਤੋਂ ਜਿਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀਗੇ ਉਹਨਾਂ ਦੇ, ਤਾਂ ਉਹਨਾਂ ਨੇ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਆ ਉਹਨਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਅੱਗੇ ਜੇਕਰ ਤੁਸੀਂ ਆਉਂਦੇ ਹੋ ਤਾਂ ਤੁਹਾਡਾ ਪਹਿਲਾ ਕਦਮ ਜਿਹੜਾ ਕਾਰਗੁਜ਼ਾਰੀ ਦੇ ਵਿੱਚ ਕੀ ਹੋਏਗਾ?
ਪਹਿਲੀ ਗੱਲ ਤਾਂ ਮੈਡਮ ਇਸ ਤਰ੍ਹਾਂ ਹੈ, ਜਿਹੜੀ 2015 ਦੀ ਘਟਨਾ ਹੋਈ, ਜੋ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਚੋਰੀ ਹੋਏ, ਬਾਅਦ 'ਚ ਉਹਦੇ ਅੰਗ ਖੰਡਾਏ ਗਏ, ਬੇਅਦਬੀ ਹੋਈ, ਤੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ।
ਹੂੰ। ਜੀ। ਜੀ। ਖੰਡਿਆਏ ਗਏ। ਜੀ। ਹੂੰ।
ਅਸੀਂ ਨਹੀਂ ਵੀ ਕਹਿੰਦੇ, ਇਹ ਮੇਰਾ ਕੋਈ ਸਿੱਖ ਵੀ ਨਹੀਂ ਕਹੇਗਾ ਵੀ ਕੋਈ ਚੰਗਾ ਸਿੱਖ ਜਾਂ ਸੁਖਬੀਰ ਸਿੰਘ ਬਾਦਲ ਦਾ ਉਹਨੀ ਜਾਂ ਹੋਰ ਉਹਨਾਂ ਨੇ ਕੋਈ ਇਹੀ ਗੱਲ ਕਰਵਾਈ ਹੋਣੀ ਹੈ, ਪਰ ਇਹ ਡਿਊਟੀ ਸਾਡੀ ਬਣਦੀ ਸੀ ਨਾ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਹੋਵੇ, ਡੀਜੀਪੀ ਉਹਦੇ ਅੰਡਰ ਹੋਵੇ, ਤੇ ਸਰਕਾਰ ਕੋਈ ਇਹੋ ਜਿਹੀ ਹੈ ਵੀ ਕੋਈ ਅਜਿਹਾ ਕੇਸ ਹੋ ਜਾਵੇ ਸਰਕਾਰ ਬੰਦੇ ਫੜ ਨਾ ਸਕੇ?
ਹੂੰ। ਹੂੰ ਹੂੰ ਜੀ ਜੀ ਜੀ।
ਬੰਦੇ ਫੜੇ ਵੀ ਗਏ, ਲੱਭੇ ਗਏ, ਪਤਾ ਲੱਗ ਗਿਆ, ਫਿਰ ਉਹਨਾਂ ਨੂੰ ਛੁਡਾਇਆ ਗਿਆ।
ਜੀ। ਹੂੰ ਹੂੰ
ਕੀ ਕਾਰਨ ਸੀ ਉਹਦੇ ਪਿੱਛੇ? ਕੀ ਇਹੀ ਤਾਂ ਕਾਰਨ ਹੋਇਆ ਕਿ ਅੱਜ ਸਾਡੀ ਹਾਲਤ ਇਹ ਹੋ ਗਈ।
ਹੂੰ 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 ਬਿਲਕੁਲ।
ਜੇ ਉਦੋਂ ਉਹ ਬੰਦੇ ਫੜ ਕੇ ਸਜ਼ਾਵਾਂ ਸਖਤ ਦਿੱਤੀਆਂ ਹੁੰਦੀਆਂ ਤਾਂ ਅੱਜ ਹਾਲਾਤ ਨਹੀਂ ਸੀ ਹੋਣੇ। ਤੇ ਲੋਕਾਂ ਦਾ ਰੋਹ ਹੈ, ਉਹੀ ਗੱਲ ਦਾ ਰੋਹ ਹੈ ਲੋਕਾਂ 'ਚ।
ਜੀ, ਰੋਸ ਸਭ ਤੋਂ ਵੱਡਾ ਇਹੀ ਪਾਇਆ ਜਾ ਰਿਹਾ।
ਇਹੀ ਰੋਹ, ਮੈਂ ਤਾਂ ਆਪ ਕਹਿੰਦਾ ਇਹੀ ਰੋਹ ਹੈ, ਇਹੀ ਕਾਰਨ ਹੈ ਕਿ ਲੋਕਾਂ ਨੇ ਅਕਾਲੀ ਦਲ ਕਿਨਾਰੇ ਕਰਤਾ।
ਜੀ। ਹੂੰ ਹੂੰ
ਇਹੀ ਗੱਲ ਇਹਨੂੰ ਹੁਣ ਕਾਂਗਰਸ ਨੂੰ ਆਮ ਆਦਮੀ ਪਾਰਟੀ ਸ਼ੁਰੂ ਕਰਦੀ ਹੈ।
ਜੇਕਰ ਇੱਕ ਸਵਾਲ ਹੋਰ ਬਣਦਾ, ਜੇਕਰ ਮੰਨੋ ਵੀ ਤੁਸੀਂ ਕਹਿੰਦੇ ਹੋ ਵੀ ਸੁਖਬੀਰ ਬਾਦਲ ਨੇ ਉਸ ਸਮੇਂ ਉਹਨਾਂ ਨੂੰ ਜੇਲ੍ਹਾਂ ਕਰਵਾਈਆਂ ਜਾਂ ਉਹਨਾਂ ਨੂੰ ਬਾਅਦ ਚੋਂ ਛੱਡ ਦਿੱਤਾ ਗਿਆ ਜਾਂ ਕਿਸੇ ਦੀ ਸਿਫਾਰਿਸ਼ ਤੇ ਲਾ ਲਓ ਜਾਂ ਕੁਛ ਵੀ, ਜੇਕਰ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਇਹ ਬਣਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਬੇਅਦਬੀ ਦੇ ਮੁੱਦੇ ਹੋਏ ਨੇ ਇਹਨਾਂ ਉੱਪਰ ਤੁਹਾਡੀ ਕੀ ਕਾਰਗੁਜ਼ਾਰੀ ਰਹੀ ਹੈ?
ਪਹਿਲੀ ਗੱਲ ਤਾਂ ਮੈਡਮ ਇਸ ਤਰ੍ਹਾਂ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਹੈ ਨਾ ਜੀ, ਉਹਦਾ ਕੰਮ ਹਾਲ ਸਰਕਾਰ ਬਣਾਉਣਾ ਨਹੀਂ ਹੈ।
ਹੂੰ ਹੂੰ
ਉਹ ਕਮੇਟੀ ਨੇ ਭਰਤੀ ਕਰਨੀ ਹੈ, ਭਰਤੀ ਕਰਕੇ ਸਾਰਾ ਸਿਸਟਮ ਬਣਾ ਕੇ ਡੈਲੀਗੇਟ ਬਣਨਗੇ, ਸਰਕਲ ਦੇ ਬਣਨਗੇ, ਫਿਰ ਜ਼ਿਲ੍ਹੇ ਦੇ ਬਣਨਗੇ, ਫਿਰ ਪੰਜਾਬ ਦੇ ਡੈਲੀਗੇਟ ਬਣਨਗੇ, ਫਿਰ ਚੋਣ ਹੋਏਗੀ।
ਹੂੰ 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 ਇਹਨਾਂ ਦਾ ਹੈੱਡ ਤੁਹਾਨੂੰ ਕੀ ਲੱਗਦਾ ਵੀ ਹੈੱਡ ਕੌਣ ਬਣ ਸਕਦਾ?
ਉਹ ਤਾਂ ਕੋਈ ਵੀ ਹੋ ਸਕਦਾ, ਉਹ ਇੱਕ ਨਹੀਂ ਇਹਦੇ ਵਿੱਚ ਨਹੀਂ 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 ਕੋਈ ਪਰਸੈਂਟ ਇਹਦੇ ਵਿੱਚ ਕੋਈ ਪਰਸੈਂਟੇਜ ਨਹੀਂ ਹੈ, ਬਿਲਕੁਲ ਪਾਰਦਰਸ਼ੀ ਹੋਏਗਾ।
ਵੈਸੇ ਕੋਈ 1 ਜਾਂ 2% ਲੱਗਦਾ ਵੀ ਫਲਾਨਾ ਬਣ ਸਕਦਾ? ਹੂੰ ਹੂੰ ਹੂੰ
ਡੈਲੀਗੇਟ ਬਣਾਉਣਗੇ, ਜਿੰਨੇ ਡੈਲੀਗੇਟ ਬਣਨਗੇ ਉਹ ਚੋਣ ਕਰਨਗੇ, ਜਿਹੜਾ ਜਿਹਦਾ ਮੈਜੋਰਟੀ ਹੋਏਗੀ ਉਹ ਬਣ ਜਾਏਗਾ।
ਜੀ। ਸੋ ਇਹ ਸੀ ਸਾਡੀ ਗੱਲਬਾਤ ਰਣਧੀਰ ਸਿੰਘ ਰੱਖੜਾ ਜੀ ਦੇ ਨਾਲ, ਜਿਨ੍ਹਾਂ ਨੇ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਮੁਹਿੰਮ ਬਾਰੇ ਸਾਡੇ ਦਰਸ਼ਕਾਂ ਨੂੰ, ਸਾਡੇ ਦੋਸਤਾਂ ਨੂੰ ਜਿਹੜੀ ਕਿ ਜਾਣਕਾਰੀ ਦਿੱਤੀ ਹੈ ਕਿ ਇਸ ਮੁਹਿੰਮ ਨੂੰ ਜਿਹੜਾ ਕਿ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਇਹ ਫੇਕ ਹੈ। ਪਹਿਲੀ ਗੱਲ, ਇਹ ਫੇਕ ਨਹੀਂ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਨੂੰ ਮਨਜ਼ੂਰੀ ਦਿੱਤੀ ਹੈ, ਉਹਨਾਂ ਦੇ ਕਹਿਣ ਤੇ ਹੀ ਇਹ ਭਰਤੀ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਇਸ ਦੀ ਅਗਲੀ ਅਪਡੇਟ ਕੀ ਹੋਏਗੀ ਜਾਂ ਲੋਕਾਂ ਨੂੰ ਇਹਨਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਤੁਹਾਨੂੰ ਜਲਦੀ ਹੀ ਇਸ ਚੈਨਲ ਦੇ ਜ਼ਰੀਏ ਅਸੀਂ ਦੁਬਾਰਾ ਇਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਸੋ ਸਾਨੂੰ ਇਸ ਵੇਲੇ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।